ਇੱਕ ਦਿਨ ਦੀ ਦਿਹਾੜੀ 10,000 ਰੁਪਏ ਕਿਵੇਂ ਹੋ ਸਕਦੀ ਬੰਦੇ ਦੀ?
ਪੈਸੇ ਤਾਂ ਅਗਲਾ ਬਈ ਮੰਗੂਗਾ ਤੇ ਦੇਣੇ ਵੀ ਪੈਣਗੇ ਜੇ ਅਗਲੇ ਕੋਲ ਜਾਣਾਗਾ।
ਕਿਉਂ?
ਜੇ ਤੁਹਾਡਾ ਨਹੀਂ ਸਰਦਾ ਅਗਲੇ ਕੋਲ, ਅਗਲੇ ਨੂੰ ਨਾ ਕਰੋ ਤੁਸੀਂ ਫੋਨ ਮੈਸੇਜ। ਬਈ ਅੱਜ ਕੱਲ ਮਾੜੇ ਤੇ ਹਰੇਕ ਉੱਤੇ ਹੋ ਜਾਂਦਾ ਗਾ। ਜਿਹੜਾ ਤਕੜਾ ਉਹਦੇ ਅੱਗੇ ਨਹੀਂ ਬੋਲਦਾ, ਕੋਈ ਨਹੀਂ ਬੋਲਦਾ।
ਅੱਛਾ, ਹੁਣ ਵੀ ਗੋਪੀ ਤਗੜਾ, ਸੁਰੇਸ਼ ਖਾਲਸਾ ਮਾੜਾ।
ਨਹੀਂ
ਲੱਖੇ ਸਿਧਾਣੇ ਤੇ ਭਾਨੇ ਸਿੱਧੂ ਦੇ punjab ਦੇ ਵਿੱਚ ਇਮੀਗ੍ਰੇਸ਼ਨ ਵਾਲੇ ਮੁੱਦੇ ਨੂੰ ਛੱਡ ਕੇ ਉਹਨਾਂ ਦਾ ਕੋਈ ਵੱਡਾ ਮੁੱਦਾ ਨਹੀਂ ਐਡਾ, ਕਿਉਂਕਿ ਉਹ ਤਾਂ ਰੁਪਈਏ ਮੜਾਉਂਦੇ ਆ। ਉਦੋਂ ਵੱਡਾ ਮੁੱਦਾ ਅੱਜ ਤੁਹਾਡੇ ਕੋਲੇ ਲੈ ਕੇ ਆਏ ਸੁਰੇਸ਼ ਸਿੰਘ ਖਾਲਸਾ, ਜਿਹੜਾ ਕਿ ਬਾਹਲਾ ਮੁੱਦਾ ਭਖਿਆ ਪਿਆ, ਕਹਿੰਦੇ 10,000 ਰੁਪਈਆ ਲੈਂਦਾ ਉਹ ਇੰਟਰਵਿਊ ਕਰਨ ਦਾ। ਜਿਹੜਾ ਕੋਈ ਇੰਟਰਵਿਊ ਕਰੂ ਪੱਤਰਕਾਰ ਹੈ ਤਾਂ 10,000 ਰੁਪਈਆ ਲੈਂਦਾ, ਉਸ ਮੁੱਦੇ ਤੇ ਆ। ਤਾਂ ਤੁਹਾਨੂੰ ਦੱਸਦੇ ਆ ਤੇ ਪੁੱਛਦੇ ਵੀ ਆ ਸਹੀ ਹੈ ਜਾਂ ਗਲਤ ਹੈ। ਹੋਰ ਸੁਖਰਾਜ, ਕੀ ਹਾਲ ਚਾਲ ਹੈ ਵੀਰੇ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ।
ਕਿਵੇਂ ਫਿਰ ਸੁਰੇਸ਼ ਦੇ ਬੜਾ ਪੱਖ ਦੇ ਵਿੱਚ ਬੋਲਿਆ ਬਈ, ਕੀ ਗੱਲ?
ਇਹਦੇ ਪੱਖ 'ਚ ਵੀ ਬੋਲਣਾ ਹੀ ਆ। ਹੁਣ ਉਹ ਬੰਦਾ ਜੇ ਫੇਮਸ ਹੈ, ਜੇ 2 ਰੁਪਈਏ ਅਗਲੇ ਨੇ ਮੰਗ ਲਏ ਅੱਗੋਂ, ਤਾਂ ਉਹਦੇ ਨਾਲ ਦੀ ਨਾਲ ਉਲਟ ਹੋ ਗਿਆ ਉਹਦੇ ਤੇ।
ਅੱਛਾ,
ਹਾਂ, ਉਹਨੂੰ ਪਹਿਲਾਂ ਫੇਮਸ ਕੀਤਾ ਕਿਹਨੇ ਹੈ? ਆਪਾਂ ਹੀ ਕੀਤਾ ਗਾ।
ਕੀਤਾ ਬਿਲਕੁਲ ਆਪਾਂ ਹੈਂ। ਤੇ ਫਿਰ ਰੁਪਈਏ ਫਿਰ ਹੁਣ ਮੰਗੀ ਜਾਂਦਾ, ਹੁਣ ਫਿਰ ਰੁਪਈਏ ਕਾਹਦੇ ਮੰਗਦਾ ਜਦੋਂ ਫੇਮਸ ਆਪਾਂ ਕੀਤਾ?
ਚੱਲ ਇਸੇ ਮੈਂ ਗੱਲ ਤੇਰੀ ਮੰਨਦਾ, ਇਸੇ ਤੇ ਆ ਜਾ।
ਆਪਣਾ ਹੱਕ ਤਾਂ ਮੋੜੇ ਬੰਦਾ।
ਉਹਨੂੰ ਪੱਤਰਕਾਰ ਨੇ ਹੁਣ ਕਿਉਂ ਕੀਤਾ? ਕਾਹਤੋਂ ਕੀਤਾ ਉਹਨੇ?
ਵੀਡੀਓ ਵਾਸਤੇ ਕੀਤਾ।
ਵੀਡੀਓ ਵਾਸਤੇ ਕੀਤਾ।
ਹਾਂ ਬਿਲਕੁਲ,
ਵੀਡੀਓ ਬਣਾ ਕੇ ਉਹਦਾ ਉਹਨੂੰ ਕੀ ਮਿਲੂਗਾ? ਪੱਤਰਕਾਰ ਨੂੰ ਕੀ ਮਿਲੂਗਾ?
ਕਮਾਈ ਆਉਣੀ ਹੈ,
ਤੇ ਉਹੀ ਬੰਦੇ ਉਹਨੇ ਵੀ ਕਮਾਈ ਕਰਨੀ ਹੈ, ਤੁਸੀਂ ਵੀ ਕਰੋ, ਅਗਲਾ ਵੀ ਕਰੂਗਾ, ਅਗਲੇ ਨੂੰ ਵੀ ਜਵਾਕ ਪਾਲਣੇ।
ਅਗਲਾ ਕਰੂ, ਅਗਲੇ ਨੂੰ ਫੇਮ ਵੀ ਮਿਲੂਗੀ। ਫੇਮ ਕਮਾਈ ਨਹੀਂ ਇੱਕ।
ਫੇਮ ਤਾਂ ਫੇਮ ਹੈਗੀ ਹੈ ਕਮਾਈ, ਪਰ ਉਹ ਫੇਮ ਨਾਲ ਆਪਦਾ ਅਗਲੇ ਦਾ ਘਰ ਨਹੀਂ ਚੱਲਦਾ।
ਹਾਂ, ਘਰ ਕਿਉਂ ਨਹੀਂ ਚੱਲਦਾ? ਅੱਜ ਤੇਰੇ ਨਾਲ 10 ਬੰਦੇ ਤੈਨੂੰ ਦੇਖਣਗੇ, 10 ਬੰਦਿਆਂ ਨੂੰ ਤੈਨੂੰ ਹੋਰ ਜਾਣਨਗੇ, ਮਸ਼ਹੂਰ ਹੋਏਗਾ। ਕੱਲ ਨੂੰ ਤੈਨੂੰ ਉਸ ਚੈਨਲ ਤੇ ਆਪਦੇ ਤੇ ਜਦੋਂ ਵੀਡੀਓ ਪਾਏਗਾ ਜ਼ਿਆਦਾ ਫੇਮ ਮਿਲੂਗੀ। ਉਹਦੇ ਵਿੱਚ ਗਲਤੀ ਕਿਹਦੀ ਹੈ?
ਫੇਮ ਨਾਲ ਆਊਗਾ ਕਿ ਮੇਨ ਗੱਲ ਤਾਂ ਕਿ ਰੁਪਈਏ ਤੇ ਮੁੱਕਦੀ ਹੈ ਨਾ।
ਰੁਪਈਏ ਕਾਹਦੇ ਦੇਵੇ ਉਹ?
ਪੈਸੇ ਤਾਂ ਅਗਲਾ ਬਈ ਮੰਗੂਗਾ ਤੇ ਦੇਣੇ ਵੀ ਪੈਣਗੇ ਜੇ ਅਗਲੇ ਕੋਲ ਜਾਣਾਗਾ।
ਕਿਉਂ?
ਜੇ ਤੁਹਾਡਾ ਨਹੀਂ ਸਰਦਾ ਅਗਲੇ ਕੋਲ, ਅਗਲੇ ਨੂੰ ਨਾ ਕਰੋ ਤੁਸੀਂ ਫੋਨ ਮੈਸੇਜ। ਅਗਲੇ ਦੀਆਂ ਗੱਲਾਂ ਅੱਜ ਵਿਕਦੀਆਂ ਹੈਗੀਆਂ, ਅੱਜ ਦਾ ਟਾਈਮ ਹੈ, ਅਗਲਾ ਰੁਪਈਏ ਮੰਗੂਗਾ।
ਫਿਰ ਤਾਂ ਉਹ ਗੱਲ ਹੈ, ਕੱਲ ਪਰਸੋਂ ਤਾਂ ਗੋਪੀ ਦੀਆਂ ਗੱਲਾਂ ਵੇਖਦੀਆਂ ਹੁੰਦੀਆਂ ਸੀ।
ਹਾਂ, ਫਿਰ ਉਹੀ ਗੱਲ ਹੈ। ਜਦੋਂ
ਤੇ ਫਿਰ ਗੋਪੀ ਨੇ ਤਾਂ ਅੱਜ ਤਾਈਂ ਕਿਸੇ ਤੋਂ ਮੰਗਿਆ ਨਹੀਂ 10,000 ਰੁਪਈਆ।
ਤੁਹਾਨੂੰ ਕੀ ਪਤਾ, ਚਲੋ ਚਲੋ ਗੱਲ ਛੱਡੋ,
ਜੇ ਮੰਗਦਾ ਤਾਂ ਉਹਦੇ ਵੀ ਵੀਡੀਓ ਇਸ ਤਰ੍ਹਾਂ ਵਾਇਰਲ ਹੋ ਜਾਣੀ ਸੀ ਸੁਰੇਸ਼ ਦੀ। ਜੇ ਉਹ ਨਹੀਂ ਮੰਗੇ ਤਾਈਓ ਨਹੀਂ ਵਾਇਰਲ ਹੋਈ, ਜਾਂ ਫਿਰ ਉਹ ਸੁਰੇਸ਼ ਸਿੰਘ ਨਾਲ ਪੱਖਪਾਤ ਹੈ ਕਿ ਇੱਕ।
ਵਾਇਰਲ ਨਹੀਂ ਬਾਈ, ਅੱਜ ਕੱਲ ਮਾੜੇ ਤੇ ਹਰੇਕ ਉੱਤੇ ਹੋ ਜਾਂਦਾ ਗਾ। ਜਿਹੜਾ ਤਕੜਾ ਉਹਦੇ ਅੱਗੇ ਨਹੀਂ ਬੋਲਦਾ, ਕੋਈ ਨਹੀਂ ਬੋਲਦਾ।
ਅੱਛਾ, ਹੁਣ ਵੀ ਗੋਪੀ ਤਗੜਾ, ਸੁਰੇਸ਼ ਖਾਲਸਾ ਮਾੜਾ।
ਨਹੀਂ ਤਕੜਾ ਉਹ ਤਾਂ ਹੈਗੀ ਨਾਰਮਲ, ਉਹ ਵਿਚਾਰਾ ਆਮ ਇੱਕ ਉਹ ਹੈ ਬੰਦਾ ਗਾ।
ਅਸ ਗੱਲ ਤਾਂ ਮੁੱਦਾ ਤਾਂ ਇੱਥੇ ਆ ਕੇ ਨਿਬੜਦਾ ਨਾ ਵੀ ਉਹ ਬਾਈ ਬਿਹਾਰ ਤੋਂ ਆ, ਗੋਪੀ ਇੱਧਰਲਾ ਜੰਮ ਪਲਾ punjab ਦਾ,
ਮੈਂ ਇੱਕ ਮਿੰਟ ਖੜਦਾ ਮੇਰੇ ਕੋਲ ਆ ਗਈ, ਇੱਕ ਮਿੰਟ ਆ ਗਈ, ਇੱਕ ਮਿੰਟ ਆ ਗਈ। ਤੇਰੇ ਕੋਲ ਕੀ ਪ੍ਰੂਫ ਆ ਵੀ ਗੋਪੀ ਨੇ ਰੁਪਈਏ ਨਹੀਂ ਲਏ?
ਤੇ ਉਹਦੀ ਵੀਡੀਓ ਅੱਜ ਤਾਈਂ ਵਾਇਰਲ ਹੀ ਨਹੀਂ ਹੋਈ ਕਿਸੇ ਤੋਂ।
ਵਾਇਰਲ ਅਗਲੇ ਨੇ ਕੀਤੀ ਨਹੀਂ, ਕਿਸੇ ਨੇ ਡਰਦੇ ਨੇ ਵੀ ਆਪਾਂ ਕੀ ਕੀ ਲੈਣਾ ਇਹਨੂੰ ਛੇੜ ਕੇ। ਹੁਣ ਇੱਕ ਚੀਜ਼ ਆਇਆ, ਇਸੇ ਤੇ ਆ ਜਾ, ਮੈਂ ਤੇਰੇ ਕੋਲ ਗੋਪੀ ਤੇ ਆ ਜਾ। ਜਦੋਂ ਗੋਪੀ ਨੂੰ ਫੇਮਸ ਕਿਹਨੇ ਕੀਤਾ ਗਾ?
ਆਪਾਂ ਹੀ ਕੀਤਾ, ਦੇਖਣ ਵਾਲਿਆਂ ਨੇ ਬਿਲਕੁਲ।
ਆਪਾਂ ਹੀ ਕੀਤਾ ਨਾ। ਹਾਂ, ਆਪਣੇ ਪੋਡਕਾਸਟ ਵਾਲਿਆਂ ਨੇ ਹੀ ਕੀ ਕੀਤਾ ਗਾ, ਤੇ ਉਹੀ ਬਾਅਦ ਚ ਉਹਨੂੰ ਹੁਣ ਉਹ ਨਿੰਦਣ ਦੇ ਹੋਏ ਵੇ ਸੀਗੇ।
ਗੋਪੀ ਨੂੰ?
ਗੋਪੀ ਨੂੰ।
ਅੱਛਾ।
ਇਹ ਹੁਣ ਬਾਬਾ ਬਣਦਾ, ਐਵੇਂ ਗੱਲਾਂ ਮਾਰੀ ਜਾਂਦਾ, ਉਹ ਕਰੀ ਜਾਂਦਾ।
ਫਿਰ ਉਹ ਗੱਲ ਵੀ ਸੁਰੇਸ਼ ਨਾਲ ਵੀ ਉਹ ਗੱਲ ਹੋਣ ਵਾਲੀ ਆ ਵੀ ਵਾਇਰਲ ਵੀ ਆਪਾਂ ਕੀਤਾ ਤੇ ਹੁਣ ਨਿੰਦਾਂਗੇ ਵੀ ਆਪਾਂ।
ਉਹੀ ਚੀਜ਼ ਹੈ, ਨਿੰਦਾਂਗੇ ਵੀ ਆਪਾਂ।
ਠੀਕ ਹੈ, ਹੁਣ ਨਿੰਦਣ ਦੀ ਵਾਰੀ ਆ ਗਈ।
ਹੁਣ ਨਿੰਦਣ ਦੀ ਵਾਰੀ ਆ ਹੁਣ।
ਠੀਕ ਹੈ, ਪਹਿਲਾਂ ਜਿੰਨਾ ਮਿੱਤਰੋ ਵਾਇਰਲ ਹੋਣਾ ਸੀ ਉਹਨੇ ਹੋ ਗਿਆ, ਹੁਣ ਵੀ ਨਿੰਦਣਾ ਉਹਨੂੰ।
ਕੱਲੀ ਇੱਥੋਂ ਨਹੀਂ ਹੋਈ ਉਹਦੇ ਤੋਂ ਕਮਾਈ, ਜਿਹੜੇ ਲੋਕਾਂ ਨੇ ਰੀਲਾਂ ਲਾ ਲਾ ਕੇ ਉਹ ਤੋਂ ਆਪਣਾ ਕਮਾਈ ਕੀਤੀ ਆ, ਉਹ ਅੱਡ ਹੈਗੀ।
ਉਹਦੀ ਆਵਾਜ਼ ਤੋਂ।
ਉਹਦੀ ਆਵਾਜ਼ ਤੋਂ।
ਆਵਾਜ਼ ਕੀਤੀ ਤਾਂ ਉਹਦੀ ਫੇਮ ਵੀ ਮਿਲੀ।
ਉਹਦੀ ਆਵਾਜ਼ ਇੰਨੀ ਫੇਮਸ ਹੋ ਗਈ।
ਪਰ ਬੰਦੇ ਨੇ ਸੰਤੁਸ਼ਟੀ ਨਹੀਂ ਵਿਖਾਈ 10,000 ਰੁਪਇਆ ਮੰਗ ਕੇ। ਇੱਕ ਦਿਨ ਦੀ ਦਿਹਾੜੀ 10,000 ਰੁਪਇਆ ਕਿਵੇਂ ਹੋ ਸਕਦੀ ਬੰਦੇ ਦੀ?